ਵੀਡੀਓ ਪੂਰੀ ਦੇਖਿਓ ਇਹ ਪੂਰਾ ਇਹਨਾਂ ਦਾ ਕੋਈ ਗਰੁੱਪੇ ਆਇਆ ਹੋਇਆ ਵਾ ਸਾਡੇ ਘਰ ਦੀ ਵੀਡੀਓ ਆ ਪੰਲਾ ਪਾੜ ਸਿੰਘਰਾ ਹੋਂਦੀ ਇੱਕ ਲੇਡੀ ਆਂਦੀ ਆ ਰਾਤੀ 1:52 ਮਿੰਟ ਤੇ ਅਸੀਂ ਘਰੇ ਹੈ ਨਹੀਂ ਸੀ ਗਏ ਹੋਏ ਸੀਗੇ ਨਵਾਂ ਸ਼ਹਿਰ ਸਾਡੇ ਅਗਲੇ ਦਿਨ ਮੇਲਾ ਸੀ 27 ਤਰੀਕ ਨੂੰ ਉਹਦੀ ਤਿਆਰੀਆਂ ਕਰ ਰਹੇ ਸੀ ਕਰੇ ਸਿਰਫ ਇੱਕ ਲੇਡੀ ਸੀ ਇਹ ਪਹਿਲਾ ਜਨਾਨੀ ਆਂਦੀ ਆ ਇਹ ਪਹਿਲਾ ਆਰਲ ਚੋਂ ਹੱਥ ਪਾ ਕੇ ਨਾ ਕੁੰਡਾ ਖੋਲਣ ਦੀ ਕੋਸ਼ਿਸ਼ ਕਰਦੀ ਆ ਕੁੰਡਾ ਇਹ ਤੋਂ ਖੁੱਲਦਾ ਨਹੀਂ ਉਸ ਤੋਂ ਬਾਅਦ ਫੇ ਬੱਲ ਵਜਾਂਦੀ ਆ ਜਦੋਂ ਬੈਲ ਵਜਾ ਕੇ ਅੰਦਰੋਂ ਲੇਡੀਆਂ ਬਾਹਰ ਆਂਦੀਆਂ ਤਾਂ ਇਹ ਕਹਿੰਦੀ ਆ ਵੀ ਮੈਡਮ ਦਰਵਾਜ਼ਾ ਖੋਲੋ ਮੇਰਾ ਘਰ ਵਾਲਾ ਮuje ਮਾਰ ਰਹਾ ਹੈ ਹੱਥ ਜਿਹੜੇ ਇੱਟਾ ਚੱਕੀਆਂ ਇੱਟਾਂ ਥੱਲੇ ਲਪਾ ਦਿੰਦੀ ਪਹਿਲਾਂ ਇਹ ਸੇਮ ਚੀਜ਼ ਬਲਾਚੋਰ ਵੀ ਹੋਈ ਆ ਸੇਮ ਚੀਜ਼ ਰਾਹੋਂ ਇੱਕ ਦੋ ਘਰਾਂ ਚ ਹੋਰ ਵੀ ਹੋਈ ਆ ਬਾਹਰ ਲੇਡੀਆਂ ਨੇ ਖਿਲਾ ਰਹੇ ਆ ਜਦੋਂ ਲੇਡੀਆਂ ਅੰਦਰ ਆਂਦੀ ਆ ਸਾਡੀ ਉਹ ਕੁੰਡਾ ਨਹੀਂ ਖੋਲਦੀ ਤੇ ਇਹਨੂੰ ਭਜਾ ਦਿੰਦੀ ਆ ਪਰ ਇਹ ਜਾਣਦੀ ਨਹੀਂ ਉਹਦੇ ਮੋੜੇ ਜਾਨ ਦਾ ਨਾਟਕ ਕਰਦੀ ਆ ਪਰ ਇਹ ਜਾਣਦੀ ਨਹੀਂ ਘਰ ਦੇ ਨਾਲ ਇੱਕ ਜਗ੍ਹਾ ਆ ਥੋੜੀ ਅੰਦਰ ਨੂੰ ਕਰਕੇ ਆ ਉੱਥੇ ਉੱਥੇ ਲੋਕ ਕੇ ਬੈ ਜਾਂਦੀ ਐਟਾਂ ਹੜ ਕੇ ਉਸ ਤੋਂ ਬਾਅਦ ਸਾਨੂੰ ਫੋਨ ਆਂਦਾ ਵਾ ਨਵਾਂ ਸ਼ਹਿਰ ਮੈਂ ਤੇ ਚਾਚਾ ਉੱਥੋਂ ਆਨੇ ਆ ਗੱਡੀ 'ਚ ਜਦੋਂ ਅਸੀਂ ਆ ਕੇ ਦੇਖਦੇ ਆ ਘਰ ਦੇ ਨਾਲ ਬਿਲਕੁਲ ਜਗ੍ਹਾ ਦੇ ਨਾਲ ਲੋਕ ਕੇ ਬੈਠੀ ਹੋਈ ਕਿਸੇ ਨੂੰ ਦਿਖਾਣਾ ਮੈਂ ਜਦੋਂ ਦਰਵਾਜ਼ਾ ਖੁੱਲੇ ਤੇ ਮੈਂ ਆਪਣਾ ਕੰਮ ਕਰਾਂ ਅਸੀਂ ਜਦੋਂ ਆਨੇ ਆ ਇਹਨੂੰ ਪੁੱਛਦੇ ਆ ਇਹਨੇ ਕੁਝ ਚੁੰਨੀ 'ਚ ਲਪੇਟਿਆ ਹੋਇਆ ਸੀ ਚੁੰਨੀ 'ਚ ਕੁਝ ਬੰਨਿਆ ਸੀ ਅਸੀਂ ਜਦੋਂ ਇਹਨੂੰ ਚੁੰਨੀ ਦਿਖਾਉਣ ਨੂੰ ਕਿਹਾ ਤੇ ਇਹ ਭੱਜ ਗਈ ਇਹ ਰੁਕੀ ਨਹੀਂ ਭੱਜ ਗਈ ਉੱਥੋਂ ਇਟਾ ਨੇ ਉਹ ਦੇ ਕੋਈ ਇਟਾ ਚੱਕੀਆਂ ਹੋਣੇ ਨੇ ਹੁਣ ਇਹਨੇ ਜਾਣ ਦਾ ਨਾਟਕ ਕਰਨਾ ਪਰ ਇਹਨੇ ਜਾਣਾ ਨਹੀਂ ਇਹਨੇ ਸਾਈਡ ਤੇ ਜਗ੍ਹਾ ਤੇ ਬਹਿ ਜਾਣਾ ਸੋ ਮੇਰਾ ਵੀਰ ਥੋੜਾ ਬਚ ਕੇ ਰੋ ਰਾਤ ਨੂੰ ਜੇ ਕੋਈ ਦਰਵਾਜ਼ੇ ਵਗੈਰਾ ਖੜਕਾਂਦਾ ਵਾ ਪਹਿਲਾਂ ਉਹਦੀ ਪੂਰੀ ਜਾਣਕਾਰੀ ਲਓ ਆਪਣੇ ਘਰ ਦੇ ਕੈਮਰੇ ਚੈੱਕ ਕਰੋ ਇਦਾਂ ਕਿਸੇ ਨੂੰ ਵੀ ਦਰਵਾਜ਼ਾ ਨਾ ਖੋਲੋ ਜੇ ਕੋਈ ਇਹਨਾਂ ਦਾ ਗਰੁੱਪ ਆਇਆ ਹੋਇਆ ਬਲਾਚੋਰ ਵੀ ਸੇਮ ਵੀਡੀਓ ਦੇਖਣ ਨੂੰ ਮਿਲੀ ਆ ਤੇ ਰਾਉ ਇੱਕ ਦੋ ਘਰਾਂ 'ਚ ਹੋਰ ਵੀ ਇਹ ਕੰਮ ਹੋਇਆ